ਰੱਬ ਦੇ ਕੁਦਰਤ ਦੇ ਰੰਗ।
ਮੇਰਾ ਉਹ ਹੀ ਨਾ ਵੀ
ਅੱਛਾ, ਉਧਰ ਉਹ ਮੰਤਰੀ ਦੇ ਨਾਲ ਪੇਚਾ ਪੈ ਗਿਆ ਇੱਕ ਵਾਰ, ਨਹਿਰ ਵਾਲੇ ਪੁਲ ਤੇ Police ਵਾਲਿਆਂ ਨਾਲ ਪੇਚਾ ਪੈ ਗਿਆ।
Police ਵਾਲਿਆਂ ਨਾਲ ਪੈ ਗਿਆ ਉਹ ਭਾਜੀ, ਉਹ ਧੱਕਾ ਭਾਜੀ ਉਹ ਕਰਦੇ ਸੀ, ਸਾਰੇ ਨਾਲ ਕਰਦੇ ਸੀ।
ਪਰ Police ਤੱਕ ਤੁਹਾਡੇ ਨਾਲ ਧੱਕਾ ਕੀਤਾ। ਹੂੰ
ਮੈਂ ਕਰ ਮੈਨੂੰ ਹੁਣ ਕਈ ਵਾਰੀ ਨਾ ਕਈ ਬੰਦੇ ਹੁੰਦੇ ਆ ਗੰਦ ਪਿੱਲ ਜਿਹੜਾ ਲੱਗ ਜਾਂਦਾ ਕਰਨ ਹੂੰ ਕਮੈਂਟ। ਦੇਖੋ ਜੀ, ਸਿਆਣੇ ਕਹਿੰਦੇ Police ਦਾ ਕੁੱਟਿਆ ਮੀਂਹ ਦਾ ਤਿਲਕਿਆ, ਕਿਸੇ ਤੇ ਕੋਈ ਰੋਸ ਨਹੀਂ। ਉਹ ਉਹ ਕਰ ਸਕਦੇ ਆ ਪਰ ਕਰ ਨਹੀਂ ਸਕਦੇ। ਇਹ ਮੈਂ ਸਿਰਫ ਇੱਕ ਲੋਕਾਂ ਨੂੰ ਦੱਸਣ ਲਈ ਵੀ ਇਹ ਕਰ ਨਹੀਂ ਸਕਦੇ, ਕਰ ਜਾਂਦੇ ਆ। ਭਾਜੀ ਉਹ ਰਾਤ ਨੂੰ ਉੱਥੇ ਗਰਾਈ ਕਰਦੇ, ਗਰਾਈ ਈਵਨ ਕਿ ਮੁੰਡੇ ਤੁਰ ਕੇ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਜਾਂਦੇ ਆ, ਉਹਦੇ ਸ੍ਰੀ ਸਾਹਿਬ ਪਾਇਆ ਸੀ, ਉਹਨਾਂ ਤੋਂ ਪੰਜ ਸੌ ਰੁਪਈਆ ਲੈ ਲਿਆ, ਕਹਿੰਦਾ ਤੂੰ ਕਾਚੂ ਚੱਕੀ ਫਿਰਦਾ ਨਾਲ ਸ੍ਰੀ ਸਾਹਿਬ ਨੂੰ।
ਹੂੰ
ਮਤਲਬ ਮੇਰੇ ਉਹ ਬੋਲਣ 'ਚ ਮੈਨੂੰ ਪਤਾ ਹੀ ਨਹੀਂ ਮੇਰੇ ਕੋਲ ਕਿੰਨੇ ਲੋਕ ਆਏ, ਜਿਹਦਾ ਅੰਤ ਹੀ ਕੋਈ ਨਹੀਂ।
ਹੂੰ
ਵੀ ਉਹ ਉਹ ਇੱਕ ਕੀ ਚੱਕਰ ਆ ਵੀ ਜਿੱਥੇ ਤਰਨ ਤਾਰਨ ਦੀ ਹੱਦ ਖਤਮ ਹੁੰਦੀ ਹੈ ਤੇ ਫਿਰੋਜ਼ਪੁਰ ਦੀ ਹੱਦ 'ਚ ਪੁਲ ਪੈ ਜਾਂਦਾ, ਉਹ ਫਿਰੋਜ਼ਪੁਰ ਆ ਕੇ ਖੜ੍ਹਦੇ ਆ ਫਿਰੋਜ਼ਪੁਰ ਦੀ ਹੱਦ 'ਚ ਵੀ ਜੇ ਐਸ ਐਸ ਪੀ ਚੈੱਕ ਵੀ ਕਰਨਾ ਹੋਊਗਾ ਤਾਂ ਪਰੇ ਹੀ ਮੁੜ ਜੂਗਾ, ਤੇ ਪੁਲ ਕੋਈ ਹੈ।
ਹੂੰ ਪੁ- ਪੁੱਲ ਪੈਂਦਾ ਹੈਗਾ, ਮੁੜ ਜਾਣਾ।
ਉਹ ਮੈਂ ਜਦੋਂ ਘਰੇ ਗੱਲ ਚੱਲੀ ਨਾ, ਵੱਡੇ ਬਾਈ ਦਾ ਤੜਕੇ ਫੋਨ ਆਇਆ, ਕਹਿੰਦਾ ਵੀ ਕਿਵੇਂ ਆ? ਮੈਂ ਕਿਹਾ ਵੀ ਆ। ਕਹਿੰਦਾ ਤੂੰ ਸ਼ੁਕਰ ਕਰ ਬਚ ਕੇ ਆ ਗਿਆ। ਔਰ ਮੈਨੂੰ ਕਹਿੰਦੇ ਵੀ ਸੀਗੇ, ਗੱਡੀ ਮੇਰੀ ਮੋੜ ਕੇ ਐਂ ਲਾ ਲਈ ਇੱਦਾਂ, ਕਹਿੰਦੇ ਬਾਹਾਂ ਬੰਨ੍ਹ ਕੇ ਦਰਿਆ 'ਚ ਮਾਰਾਂਗੇ, ਪੱਚੀਆਂ ਮਿੰਟਾਂ 'ਚ Pakistan ਹੋਏਗਾ, ਜਾਂ ਦੋ ਲੱਖ ਰੁਪਈਆ ਮੰਗਾ ਲਾ। ਮੈਂ ਕਾਹਦਾ? ਉਹਨਾਂ ਨੂੰ ਪਤਾ ਬਾਅਦ 'ਚ ਲੱਗਿਆ ਵੀ ਇਹ ਸਰਪੰਚ ਵੀ ਰਿਹਾ ਜਾਂ ਹੋਰ ਕੁਛ ਆ, ਵੀ ਇਹ ਸਾਡੇ 'ਚ ਵਿਚਰ ਕੇ ਗਿਆ।
ਵਿਚਰ ਗਿਆ।
ਜੇ ਮੈਂ ਵਿਚਰ ਕੇ ਨਾ ਗਿਆ ਹੁੰਦਾ, ਕੋਈ ਮੰਨ ਲਓ ਜਿੱਦਾਂ ਹੁਣ ਕੋਈ ਵਪਾਰੀ ਆ, ਕੋਈ ਸ਼ਹਿਰੀ ਬੰਦੇ ਜਾਂ ਚੋਰ, ਤਾਂ ਫਿਰ ਲੈ ਗਏ ਸੀ।
ਆ ਵੀ ਬੰਦਾ ਹੁੰਦਾ ਕੋਈ ਯਾਰ
ਕਹਿੰਦੇ ਰਹੇ ਦੋ ਲੱਖ ਰੁਪਈਆ ਲਿਆ, ਗਾਲੋ ਗਾਲੀ ਵੀ ਹੁੰਦੇ ਰਹੇ, ਮੈਂ ਗਾਲਾਂ ਕੱਢ ਸਕਦਾ, ਉਹ ਕੁੱਟ ਸਕਦੇ ਸੀਗੇ।
ਇਹ, ਪਰ ਉਹ ਉਹ ਤੁਹਾਡੇ ਪਿੱਛੇ ਸਾਰਾ ਲੋਕ ਪੰਜਾਬ ਖੜਾ ਹੋ ਗਿਆ ਸੀ ਨਾ।
ਭਾਜੀ ਬਹੁਤ ਬਹੁਤ ਮੈਨੂੰ ਉਹ ਤਾਂ ਮੈਂ ਉਹੀ ਗੱਲ ਕਰਦਾ ਨਾ, ਦੁੱਖ ਸੁੱਖ 'ਚ ਮਾਨ ਸਾਹਿਬ ਕੰਮ ਆਉਂਦੇ ਆ।
ਹੂੰ
ਬਾਬੂ ਸਿੰਘ ਮਾਨ ਜੀ ਦੀ ਸੁਬਾਹ ਹੀ ਸਾਢੇ ਅੱਠ ਵਜੇ ਮੈਨੂੰ ਕਾਲ ਆ ਗਈ ਸੀ, ਸਾਢੇ ਨੌ ਨੂੰ ਜਿਹੜੇ ਐਮ ਐਲ ਏ ਸੇਖੋਂ ਸਾਹਿਬ ਮੇਰਾ ਪਤਾ ਲੈਣ ਆ ਗਏ ਸੀ। ਪੰਜਾਬ ਵੀ ਮਗਰ ਖੜਿਆ ਬਹੁਤ ਕੁਛ। ਔਰ ਮੇਰਾ ਹੁਣ ਵੀ ਕੇਸ ਚੱਲ ਰਿਹਾ, ਮੈਂ ਇਸਤਗਾਸਾ ਕੀਤਾ ਜੀ Police ਤੇ, ਜਿੱਥੋਂ ਤੱਕ ਮੇਰਾ ਜ਼ੋਰ ਲੱਗਿਆ ਕਰੂੰਗਾ ਜੀ।
ਉਹ ਚੱਲ ਰਹੇ ਲੈ। ਅੱਛਾ, ਉਹਨਾਂ Police ਤੇ ਕੀਤਾ ਹੈ,
ਕਿਉਂ? ਇਹਨਾਂ ਨੇ ਪਹਿਲਾਂ ਬਹੁਤ ਕੁਛ ਕੀਤਾ ਜੀ, ਅਠੱਤਰ 'ਚ ਬਹੁਤ ਕੁਛ ਕੀਤਾ, ਚੁਰਾਸੀ 'ਚ ਬਹੁਤ ਕੁਛ ਕੀਤਾ, ਪਚਾਨਵੇਂ ਛਿਆਨਵੇਂ ਤੱਕ ਬਹੁਤ ਕੁਛ ਕੀਤਾ, ਘਰਾਂ ਦੇ ਘਰ ਉਜਾੜੇ ਇਹਨਾਂ ਨੇ।
ਬਹੁਤ ਕੁਝ ਕੀਤਾ।
ਤਾਂ ਆਮ ਕੋਈ ਸਿੰਗਰ ਹੁੰਦਾ ਉਹ ਕਹਿੰਦਾ ਵੀ ਚੁੱਪ ਕਰ ਜਾ, ਅੰਦਰ ਹੀ ਨੱਪ ਲਾ। ਨਹੀਂ, ਆਵਾਜ਼ ਚੱਕਣੀ ਹੈ। ਗੁਰੂ ਤੇਗ ਬਹਾਦਰ ਜੀ ਨੇ ਕਿਹਾ ਨਾ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤਾ। ਨਾ ਡਰਾਉਣਾ ਕਿਸੇ ਨੂੰ, ਨਾ ਡਰਨਾ, ਸੱਚ ਹੈ ਤਾਂ ਸੱਚ ਤੇ ਖੜਾਂਗੇ।
ਹੁਣ ਦਬਾਅ ਨਹੀਂ ਪਾਉਂਦੇ Police ਵਾਲੇ ਵੱਡੇ ਅਧਿਕਾਰੀ?
ਬੜਾ ਕੁਛ ਕੀਤਾ ਜੀ ਇਹਨਾਂ ਨੇ, ਬਹੁਤ ਕੁਛ ਕੀਤਾ।
ਹੂੰ ਹੂੰ
ਵੱਡੇ ਨਹੀਂ ਕਰਦੇ ਦਰਮਿਆਨੇ ਜੀ, ਮਤਲਬ ਐਸ ਐਚ ਓ ਤੱਕ ਜਾਂ ਹੋਰ ਕੁਛ ਨਹੀਂ।
ਹੂੰ ਵੀ ਮਾਫੀ ਮੰਗ ਲੈਂਦੇ ਹੈਗੇ।
ਮਾਫੀ ਨੂੰ ਤਾਂ ਕਹਿੰਦੇ ਸੀ, ਅਗਲੇ ਦਿਨ ਹੀ ਆ ਗਏ ਸੀ।
ਹੂੰ
ਨਹੀਂ, ਮਾਫੀ ਨਹੀਂ। ਇਸ ਗੱਲੋਂ ਸਿੰਘਣੀ ਮੱਝੇ ਦੀ ਹੈ ਤਰਨ ਤਾਰਨ ਦੀ, ਉਹ ਕਹਿੰਦੀ ਜੋ ਉਹਦੇ ਨਾਲ ਕੀਤਾ ਉਹ ਕਰ ਲੈਣ ਦੋ।
<laughs> ਹਾਂ
ਫਿਰ ਤਾਂ ਆ ਗਏ ਸੀਗੇ ਮਾਫੀ ਮੰਗਣ ਲਈ, ਲਗਭਗ ਨੇੜੇ ਹੀ ਸੀ ਮੈਨੂੰ ਪਤਾ ਲੱਗਿਆ। ਜਦ ਨੂੰ ਬਾਈ ਲੱਖਾ ਆ ਗਿਆ, ਉਹ ਕਹਿੰਦਾ ਇੱਥੇ ਨਾ ਲੈ ਆਈ, ਲੋਕਾਂ ਨੇ ਕੁੱਟ-ਕੁੱਟ ਕੇ ਮਾਰ ਦੇਣੇ। ਜਿੰਨਾ ਕੱਟ ਹੋ ਗਿਆ ਸੀ ਉੱਥੇ, ਉੱਥੇ ਲਗਭਗ ਅੱਠ ਦਸ ਹਜ਼ਾਰ ਬੰਦਾ ਇਕੱਠਾ ਹੋ ਗਿਆ ਸੀ ਹਸਪਤਾਲ 'ਚ।
ਹੂੰ
ਕਿਉਂਕਿ ਮੈਂ ਅਜੇ ਤੱਕ ਵਿਗਾੜੀ ਨਹੀਂ ਨਾ ਜੀ ਕਿਸੇ ਨਾਲ, ਬਣਾਈ ਹੈ, ਪਰ ਨੀਵੇਂ ਹੋ ਕੇ ਮਿਲਿਆ ਹਰ ਇੱਕ ਨੂੰ।
ਉਹ ਕ- ਕਹਿੰਦੇ ਉਹ ਦਿਨ ਤੁਹਾਡੀ ਲੱਗੀ ਸੀ, ਉਹਦੇ ਦਾਰੂ ਦੂਰੀ ਦੇ ਕਾਫੀ ਸ਼ੌਕੀਨ ਆ।
ਭਾਜੀ ਦਾਰੂ ਮੈਂ ਬਹੁਤ ਪੂਰਾ ਸ਼ੌਕੀਨ ਹਾਂ ਜੀ, ਰੱਜ ਕੇ ਰੱਜ ਕੇ।
ਹਾਂ, ਅੱਜ ਵੀ?
ਹਾਂਜੀ ਹਾਂਜੀ, ਅੱਜ ਵੀ ਤਾਂ ਭਾਵੇਂ ਵੀ ਜਦੋਂ ਕੰਮ ਖਤਮ ਹੋ ਗਿਆ, ਵਿਹਲੇ ਹੋ ਗਿਆ।
ਹੂੰ ਵਿਹਲੇ ਹੋ ਗਏ,
ਉਦੋਂ ਵੀ ਕਿਸੇ ਵਾਈਫ ਨੂੰ ਹਾਰਟ ਪੇਨ ਹੋਈ ਬਹੁਤ ਜ਼ਿਆਦਾ, ਤੇ ਸਹੁਰੇ ਤੋਂ ਮੈਂ ਦੱਸਿਆ ਬਾਹਰ ਇੱਕ ਸਾਲ ਆਈ ਇੱਥੇ, ਉਹ ਕਿਤੇ ਬਾਹਰ ਗਿਆ ਸੀਗਾ, ਬੇਟਾ ਛੋਟਾ ਹੈ ਔਰ ਉੱਥੇ ਵਹੀਕਲ ਕੋਈ ਨਹੀਂ। ਜਦੋਂ ਜੀਵਨ ਸਾਥੀ ਦਾ ਇਹ ਹੁੰਦਾ ਤਾਂ ਆਪਾਂ ਭੱਜਦੇ ਹੀ ਆ।
ਹੂੰ
ਉਹ ਮੈਂ ਗਿਆ, ਉਹ ਮੇਰੇ ਕੋਲ ਰਾਈਫਲ ਸੀ ਪੁਆਇੰਟ ਟੂ ਟੂ, ਜਿੱਥੋਂ ਉਹਨਾਂ ਨੂੰ ਉਹ ਲੱਗਿਆ ਵੀ ਯਾਰ ਇਹਨੂੰ ਬਲਿਆ ਜਾ ਸਕਦਾ, ਤੇ ਹਫਤਾ ਚੱਲਦਾ ਸੀ ਚੁਰਾਸੀ ਵਾਲਾ। ਔਰ ਇਹ ਨਹੀਂ ਮੇਰੇ ਨਾਲ ਦਿੱਲੀ ਜਾਣ ਕਰਕੇ, ਉਹ ਚੁਰਾਸੀ ਵਾਲਾ ਗੀਤ ਗਾਉਣ ਕਰਕੇ, ਪੰਥ ਖਾਲਸਾ ਕਿਵੇਂ ਭੁਲਾ ਜੂ ਅੱਲੇ ਜ਼ਖਮ ਚੁਰਾਸੀ ਦੇ, ਕਾਫੀ ਕੁਛ ਹੁੰਦਾ ਜੀ, ਕਾਫੀ ਕੁਛ। ਹੋਰ ਨਹੀਂ ਤਾਂ ਇਰੀਟੇਟ ਕਰਨ ਲਈ ਫੋਨ ਕਾਲਸ ਹੀ ਬੜੀਆਂ ਪੁੱਠੀਆਂ ਪੁੱਠੀਆਂ ਆਉਂਦੀਆਂ। ਉਹ ਹੋਰ ਵੀ ਕਈ ਕੁਛ ਜਿਹੜੀਆਂ ਆਪਾਂ ਗੱਲਾਂ ਨਹੀਂ ਇੱਥੇ ਆਉਣੇ ਨਹੀਂ ਕਰਦੇਗੇ।
ਵੈਸੇ ਤਾਂ ਗੁੱਸਾ ਵੀ ਆ ਜਾਂਦਾ। ਇੱਕ ਇੱਕ ਤੁਸੀਂ ਉਹ ਗੀਤਕਾਰ ਜਿੱਦਾਂ ਸੁਰਜੀਤ ਭੁੱਲਰ ਨਾਲ ਕੋਈ ਪੇਚਾ ਪੈ ਗਿਆ, ਉਹਨੂੰ ਵੀ ਧਮਕਾਇਆ ਧਮਕੂਇਆ ਇਹ
ਸ਼ਾਇਦ ਹੋਈ ਕੋਈ ਗੱਲ ਹੋਈ ਹੈ
ਗੀਤ ਨੂੰ ਲੈ ਕੇ ਕਿ ਪੈਸੇ ਨਹੀਂ ਦਿੱਤੇ ਹੈਗੇ
ਉਹ? ਅੱਛਾ, ਨੀਲੇ ਖਾਨ ਵਾਲੀ।
ਹਾਂ ਹਾਂ।
ਉਹ ਭਾਜੀ ਮੈਂ ਉਹੀ ਗੱਲ ਹੈ ਨਾ, ਜਦੋਂ ਕੋਈ ਥੋੜਾ ਜਿਹਾ ਇੱਕ ਬਾਈ ਦਲਜੀਤ ਵਾਲੀ ਗੱਲ ਚੱਲ ਰਹੀ ਆ ਹੁਣ ਨਾ, ਦਲਜੀਤ ਦੋਸਾਂਝ ਵਾਲੀ, ਮੈਂ ਇੱਥੇ ਵੀ ਬੋਲਿਆ ਸੀਗਾ ਵੀ ਜਦੋਂ ਕੋਈ ਬੰਦਾ ਹਾਈਟ ਤੇ ਹੁੰਦਾ ਨਾ, ਉਹਨੂੰ ਬਹੁਤ ਲੋਕ ਟਾਰਗੇਟ ਕਰਦੇ, ਬੇਰੀ ਨੂੰ ਰੋੜੇ ਵੱਜਣੇ ਹੀ ਵੱਜਣੇ ਆ, ਅੰਬ ਦੇ ਬੂਟੇ ਨੂੰ ਰੋੜੇ ਵੱਜਣੇ ਹੀ ਵੱਜਣੇ।
ਦਲਜੀਤ ਦੋਸਾਂਝ ਵਾਲੀ, ਹੂੰ
ਹੁਣ ਮੈਨੂੰ ਪਤਾ ਵੀ ਭੁੱਲਰ ਸਾਹਿਬ ਨੇ ਸਭ ਪੈਸਾ ਧੇਲਾ ਦਿੰਦੇ ਰਹੇ ਆ, ਵੀ ਇੱਕ ਇੱਕ ਗੱਲ ਵਾਹਦ ਬੰਦਾ ਵੀ ਉਹਨੂੰ ਜੋ ਉਹਦੇ ਗੀਤਕਾਰ ਨੇ ਕਿਹਾ ਤਾਂ ਉਹਨੇ ਪੂਰਾ ਕਰਨਾ। ਤੇ ਉਹਦੇ ਭਰਾ ਨੇ ਕੋਈ ਟਰੈਕ ਕੀਤਾ ਸੀ ਨੀਲੇ ਖਾਨ ਦੇ ਨੇ, ਉਹ ਟਰੈਕ ਰਿਲੀਜ਼ ਕਰਨਾ ਸੀ। ਉਦੋਂ ਪਹਿਲਾਂ ਕਹਤਾ ਵੀ ਜਿਹੜਾ ਹੈਗਾ ਸੁਰਜੀਤ ਭੁੱਲਰ ਬਣਿਆ ਹੀ ਸਾਡੇ ਗੀਤਾਂ ਤੋਂ ਆ, ਸਾਨੂੰ ਦਿੱਤਾ ਹੀ ਕੁਛ ਨਹੀਂ। ਪੰਜਾਂ ਸੱਤਾਂ ਦਿਨਾਂ ਬਾਅਦ ਟਰੈਕ ਰਿਲੀਜ਼ ਕਰਤਾ। ਪਰ ਉਹ ਭੁੱਲਰ ਸਾਹਿਬ ਚੋਰੀ ਦੇ ਪੁੱਤ ਕਿੱਥੇ ਗੱਭਰੂ ਹੁੰਦੇ ਆ। ਮੈਨੂੰ ਬੋਲਣਾ ਪਿਆ, ਮੈਨੂੰ ਮੈਨੂੰ ਦੁੱਖ ਲੱਗਿਆ, ਮਤਲਬ ਭਾਜੀ ਨੂੰ ਬਹੁਤ ਪਿਆਰ ਕਰਦੇ, ਕੋਈ ਉਹਦੇ ਲਈ ਗਲਤ ਬੋਲਦਾ। ਉਹ ਫਿਰ ਮੈਂ ਇੰਟਰਵਿਊ ਵੀ ਦਿੱਤਾ ਸੀਗਾ, ਫਿਰ ਕਾਫੀ ਚੱਲਿਆ ਵੀ ਉੱਧਰ ਉੱਧਰ ਹੀ। ਫਿਰ ਉਹ ਚੁੱਪ ਕਰ ਨਾ, ਮੈਂ ਤਾਂ ਦੂਜੂ ਵੀ ਤਿਆਰ ਸੀਗਾ ਵੀ ਜੇ ਮੇਰੇ ਡਿੱਕੇ ਆ ਜਾਂਦਾ, ਮੈਂ ਦੂਜੂ ਵੀ ਤਿਆਰ ਸੀਗਾ, ਕਿਉਂਕਿ ਬਾਅਦ ਚ ਮੇਰੇ ਲਈ ਪੁੱਠਾ ਬੋਲਿਆ।
ਹੂੰ
ਮੈਂ ਖੜ ਜਾ ਤੁਹਾਨੂੰ ਦੱਸਦਾ ਮੈਂ
ਉਹਦਾ ਭਰਾ ਸੀ ਨੀਲੇ ਖਾਨ ਉਹਦੇ ਟੱਬਰ ਨੇ ਪਰ ਘਰ ਵਾਲੇ ਬੱਚੇ ਨੇ
ਨੀਲੇ ਖਾਨ ਦਾ ਭਰਾ ਸੀ। ਕੁਛ ਨਹੀਂ ਬੋਲੀ ਜੀ, ਕੁਛ ਨਹੀਂ ਬੋਲੀ। ਅਸੀਂ ਨੀਲੇ ਖਾਨ ਜਿੱਦੇ ਪੂਰਾ ਹੋਇਆ, ਅਸੀਂ ਲਗਭਗ ਸਾਢੇ ਨੌ ਦਸ ਵਜੇ ਗਿਆਰਾਂ ਵਜੇ ਪਹੁੰਚ ਗਏ ਜੀ ਉੱਥੇ।
ਹੂੰ
ਸ਼ਾਮ ਨੂੰ ਦਫਨਾਇਆ ਸੀਗਾ।
ਸੰਸਕਾਰ ਕਰਕੇ ਹੂੰ ਹੂੰ
ਉਹਦੀ ਸਾਰੀ ਪ੍ਰਕਿਰਿਆ ਪੂਰੀ ਕਰਕੇ ਫੇਰ ਆਏ ਆ, ਭੋਗ ਤੇ ਗਏ ਆ। ਫੁੱਲ ਤਾਂ ਇਹਨਾਂ ਦੇ ਚਲੋ ਹੁੰਦੇ ਨਹੀਂਗੇ, ਮੁਸਲਮ ਫੈਮਿਲੀ ਆ।
ਹੂੰ
ਸਾਰਾ ਕੁਝ ਕਰਕੇ ਪੈਸੇ ਵੀ ਦੇ ਕੇ ਆਏ ਆ। ਉੱਥੇ ਹੀ ਰੌਲਾ ਪਾ ਲਿਆ ਭਾਜੀ ਭੋਗ ਤੇ ਹੀ, ਪਤਾ ਨਹੀਂ ਭਾਜੀ ਨੇ ਪੰਜਾਹ ਦਿੱਤਾ ਸੀਗਾ ਕਿ ਕਿੰਨਾ ਦਿੱਤਾ, ਜਿੰਨਾ ਵੀ ਦਿੱਤਾ ਗੀਤਕਾਰ ਕੋਲੇ ਸਿੰਗਰ ਪ੍ਰਾਪਰਟੀ ਬੜੀ ਵੱਡੀ ਹੁੰਦਾ ਵੀ ਉਹਦਾ ਨਾਂ ਲੈ ਰਿਹਾ ਨਾ ਇੰਨਾ ਹੀ ਬਹੁਤ ਆ।
ਜਿੰਨਾ ਵੀ ਦਿੱਤਾ। ਹੂੰ
ਔਰ ਸਿੰਗਰ ਨਹੀਂ ਚੱਲ ਕੇ ਜਾਂਦਾ, ਗੀਤਕਾਰ ਚੱਲ ਕੇ ਜਾਂਦਾ। ਔਰ ਨੀਲੇ ਖਾਨ ਨੂੰ ਉਦੋਂ ਪਹਿਲਾਂ ਸ਼ਾਇਦ ਕੋਈ ਬਾਹਲਾ ਜਾਣਦਾ ਵੀ ਨਹੀਂ ਸੀਗਾ, ਤਾਂ ਉੱਥੇ ਵੀ ਰੌਲਾ ਪਾ ਲਿਆ ਵੀ ਇੰਨੇ ਕੀ ਦਿੱਤੇ।
ਮਰਨ ਤੋਂ ਬਾਅਦ ਅਕਸਰ ਹੋ ਜਾਂਦਾ ਪ੍ਰਾਪਰਟੀ ਨੂੰ ਲੈ ਕੇ, ਪੈਸੇ ਨੂੰ ਲੈ ਕੇ ਨਾ, ਬੰਦੇ ਦੇ ਜ਼ਮੀਨ ਨੂੰ ਲੈ ਕੇ, ਜਾਇਦਾਦ ਨੂੰ ਲੈ ਕੇ, ਪੈਸੇ ਨੂੰ ਲੈ ਕੇ ਹੋ ਜਾਂਦਾ, ਅਕਸਰ ਹੁੰਦਾ।
ਅਕਸਰ ਅਕਸਰ ਹਾਂ,
ਅੱਛਾ, ਜਿਹੜਾ ਦਿਲਜੀਤ ਦੋਸਾਂਝ ਦਾ ਤੁਸੀਂ ਕਹਿੰਦੇ ਕਿ ਬੇਰੀਆਂ ਨੂੰ ਵੱਟੇ ਵੱਜਣੇ ਵੱਜਣੇ, ਰੋੜੇ ਵੱਜਣੇ।
ਹਾਂਜੀ ਹਾਂਜੀ ਉਹ ਮੈਂ ਨਾ ਕੱਲ੍ਹ ਵੀ ਕੋਈ ਚੱਲਿਆ ਡਿਬੇਟ ਚੱਲੀ ਹੈ ਨਾ ਵੀ ਪੰਜਾਬ 'ਚ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ।
ਹੂੰ
ਜਿਹੜਾ ਨਸ਼ਾ, ਮੈਂ ਫਿਰ ਉਹੀ ਗੱਲ ਰਿਪੀਟ ਕਰਦਾ, ਅੱਜ ਦੋ ਵਾਰੀ ਤੋਂ ਪਹਿਲਾਂ ਗੱਲ ਹੋ ਗਈ ਹੈ ਵੀ ਦਾਰੂ ਬਣੀ ਫਿਰ ਕਿਸੇ ਨੇ ਲਿਖਿਆ, ਪਟਿਆਲੇ ਵਾਲੇ ਵੱਡਾ ਪੈਗ ਲਾਉਣ ਲੱਗੇ ਫਿਰ ਪਟਿਆਲਾ ਪੈਗ ਮਸ਼ਹੂਰ ਹੋਇਆ, ਫਿਰ ਕਿਸੇ ਗੀਤਕਾਰ ਨੇ ਲਿਖਿਆ। ਰਹੀ ਗੱਲ ਹਥਿਆਰ ਦੀ, ਹਥਿਆਰ ਸਾਡੇ ਤਾਂ ਪੰਜਾਂ ਕੱਕਿਆਂ 'ਚ ਆਉਂਦਾ ਹੈ। ਔਰ ਸ਼ਲੋਕ ਵੀ ਨੇ, ਹੁਣ ਮੈਂ ਨੰਗੇ ਸਿਰਾਂ ਨਾ ਬੋਲਾਂ ਵੀ ਸ਼ਲੋਕ ਨੇ ਗੁਰੂ ਸਾਹਿਬ ਦੇ ਇਹਦੇ ਬਾਰੇ। ਅਗਲੀ ਗੱਲ ਜਿਹੜੇ ਬੰਦੇ ਕਰ ਰਹੇ ਆ, ਰਾਓ ਸਾਹਿਬ ਜਿਹੜਾ ਕਰ ਰਹੇ ਆ, ਮੈਂ ਹੁਣ ਕੱਲ੍ਹ ਨੂੰ ਕਿਹਾ, ਮੈਂ ਕਿਹਾ ਤੁਸੀਂ ਐਂ ਕਰੋ, ਮੈਨੂੰ ਸੱਸੇ ਪੈਰ ਬਿੰਦੀ ਦੀ ਆਵਾਜ਼ ਕੀ ਆਉਂਦੀ ਹੈ ਉਹ ਬੋਲ ਕੇ ਦੱਸ ਦਿਓ, ਗੱਗੇ ਪੈਰ ਬਿੰਦੀ ਉਹ ਬੋਲ ਕੇ ਦੱਸ ਦਿਓ। ਪੰਜ ਅੱਖਰ ਨੇ, ਸੱਸੇ ਪੈਰ ਬਿੰਦੀ ਸ਼ਾਹ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਲੱਲੇ ਪੈਰ ਬਿੰਦੀ ਲਾ ਬੋਲੇ, ਫਾ ਬੋਲੇ, ਜੱਜੇ ਪੈਰ ਬਿੰਦੀ ਜ਼ਾ ਬੋਲੇ।
ਹੂੰ ਫੱਫੇ ਪਰ ਬਿੰਦੀ ਫਾ ਬੋਲ। ਹੂੰ
ਉਹ ਮੈਂ ਦੱਸ ਦਿੰਦੀ, ਮੈਂ ਦੱਸ ਦਿੰਦਾ, ਮੈਂ ਛੇਤੀ ਦੱਸ ਦਿੰਦਾ, ਛੇਤੀ ਨਹੀਂ ਹੁਣੇ ਦੱਸ। ਦੂਜੀ ਗੱਲ, ਉਹ ਆਪਾਂ ਨੂੰ ਪੰਜਾਬੀਆਂ ਨੂੰ ਬਲੈਕਮੇਲ ਕਰ ਰਿਹਾ, ਇਮੋਸ਼ਨਲੀ ਬਲੈਕਮੇਲ, ਵੀ ਫੱਟੀ ਚੱਕ ਕੇ ਖੜ ਗਿਆ ਜੀ ਮੈਂ ਪੰਜਾਬੀ ਦਾ ਖੈਰ ਖੁਆ। ਅਸੀਂ ਤਿੰਨ ਕਰੋੜ ਇੱਧਰਲੇ ਆ, ਬਾਰਾਂ ਤੇਰਾਂ ਕਰੋੜ ਉੱਧਰਲੇ, ਸਾਨੂੰ ਪੰਜਾਬੀ ਦਾ ਪਤਾ ਹੀ ਨਹੀਂ ਆ। ਕੰਨੜ ਤੋਂ ਉੱਠ ਕੇ ਇੱਕ ਬੰਦਾ ਆਉਂਦਾ, ਸਿਰਫ ਇੱਕ ਕੀ ਵੀ ਉਹਨੇ ਇੱਥੇ ਜੌਬ ਕੀਤੀ, ਉਹਨੂੰ ਪਤਾ ਲੱਗਿਆ ਵੀ ਪੰਜਾਬੀ ਇਮੋਸ਼ਨਲ ਬਹੁਤ ਹੈ, ਬੜੀ ਛੇਤੀ ਗਰਮ ਹੁੰਦੇ ਆ, ਬੜੀ ਛੇਤੀ ਠੰਡੇ ਹੁੰਦੇ ਆ। ਹੁਣ ਉਹਨੇ ਇੱਕ ਉਦੋਂ ਅਗਲਾ ਮੁੱਦਾ ਗੁਰੂ ਸਾਹਿਬਾਨਾਂ ਦਾ ਚੱਕ ਲਿਆ, ਮੈਂ ਪਟਨਾ ਸਾਹਿਬ ਗਿਆ, ਮੈਂ ਉੱਥੇ ਗਿਆ, ਇਹ ਹੋ ਗਿਆ। ਮੈਂ ਕੱਲ੍ਹ ਵੀ ਕਿਹਾ ਸੀ, ਮੈਂ ਕਿਹਾ ਬਈ ਧਰਮ ਨੂੰ ਨਾ ਵਿੱਚ ਜੋੜ, ਗੁਰੂ ਸਾਹਿਬਾਂ ਨੂੰ ਨਾ ਜੋੜ ਵਿੱਚ। ਉਦੋਂ ਬਾਅਦ ਕਹਿੰਦਾ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ, ਉਹਨੂੰ ਇਹ ਲੱਗਾ ਵੀ ਬਹੁਤ ਵੱਡਾ ਅਕੀਦਾ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ, ਇੱਕੋ ਹੀ ਇੱਕੋ ਹੀ ਰੱਬ ਨੂੰ ਮੰਨਦੇ, ਇੱਕੋ ਹੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਉਹ ਕਹਿੰਦਾ ਜੀ ਮੈਨੂੰ ਕੰਨੜ ਭਾਸ਼ਾ 'ਚ ਉਹ ਕਰ ਰਿਹਾ, ਟਰਾਂਸਫਰ ਕਰ ਰਿਹਾ, ਟਰਾਂਸਲੇਟ ਕਰ ਰਿਹਾ, ਅਨੁਵਾਦ ਕਰ ਰਿਹਾ।
ਅਨੁਵਾਦ ਕਰ,
ਬੜੀ ਚੰਗੀ ਗੱਲ ਹੈ ਜੇ ਅਨੁਵਾਦ ਕਰ ਰਿਹਾ, ਪਰ ਪਹਿਲਾਂ ਪੰਜਾਬੀ ਆਉਣੀ ਚਾਹੀਦੀ ਆ। ਹੁਣ ਮੈਨੂੰ ਸ਼ਲੋਕ ਮੈਂ ਸ਼ਾਇਦ ਭੁੱਲਦਾ ਸੀਗਾ, ਗੁਰ ਕੀ ਮਤ ਗੁਰ ਹੀ ਜਾਣੇ, ਕੀ ਜਾਣੇ ਗੁਰ ਸੂਰਾ। ਇਹ ਇਹ ਇੱਦਾਂ ਪੜ੍ਹ ਤੱਕ ਕੀ ਤੇ ਕੇ ਦਾ ਰੱਖਿਓ ਸ਼ਲੋਕ, ਹੋ ਸਕਦਾ ਮੈਂ ਕੋਈ ਗਲਤ ਉਚਾਰਨ ਨਾ ਕਰਦਾ ਹੋਵਾਂ। ਤਾਂ ਗੁਰੂ ਸਾਹਿਬ ਕਹਿੰਦੇ ਸੀ ਇਹਨੂੰ ਸਜ਼ਾ ਦਿਓ, ਕਿਉਂਕਿ ਉਹ ਸੀ ਗੁਰ ਕੀ ਮਤ ਗੁਰ ਹੀ ਜਾਣੇ, ਕਹਿ ਜਾਣੇ ਗੁਰ ਸੂਰਾ, ਵੀ ਜਾਂ ਗੁਰੂ ਦੀ ਮੱਤ ਗੁਰੂ ਜਾਣਦਾ ਜਾਂ ਉਹਦਾ ਸੂਰਮਾ ਜਾਣਦਾ। ਕੀ ਦਾ ਮਤਲਬ ਕੀ ਜਾਣਦਾ, ਕੇ ਦਾ ਜਾਂ ਇੰਨੇ ਤੇ ਸਿਹਾਰੀ ਤੇ ਬਿਹਾਰੀ 'ਚ ਫਰਕ ਪੈ ਜਾਂਦਾ, ਅਰਥ ਦਾ ਅਨਰਥ ਹੋ ਗਿਆ।
ਬਹੁਤ ਫਰਕ ਹੈ, ਬਹੁਤ ਫਰਕ ਹੈ।
ਮੈਂ ਕਿਹਾ ਕੱਲ੍ਹ ਕੋਟ ਕੀਤੀ ਮੈਂ ਗੱਲ, ਮੈਂ ਕਿਹਾ ਜੀ ਆਹ ਹੋ ਰਿਹਾ, ਤੁਸੀਂ ਸਾਨੂੰ ਕਿਹੜਾ ਕੰਨੜ ਪੜ੍ਹਨੀ ਆਉਂਦੀ। ਫਿਰ ਮੈਨੂੰ ਉਹ ਕਹਿੰਦੇ ਜੀ ਤੁਸੀਂ ਕੰਨੜ ਦੇ ਚਾਰ ਅੱਖਰ ਬੋਲ ਕੇ ਵਿਖਾਓ। ਮੈਂ ਕਿਹਾ ਨਾ ਮੈਂ ਕੰਨੜ ਦਾ ਗੀਤਕਾਰ, ਨਾ ਮੈਂ ਕੰਨੜ ਦਾ ਗਾਇਕ, ਨਾ ਮੈਂ ਕੰਨੜ ਫਿਲਮ ਕਰਨੀ, ਨਾ ਮੈਂ ਤਖਤੀ ਚੱਕ ਕੇ ਖੜਾ ਵੀ ਮੈਂ ਕੰਨੜ ਭਾਸ਼ਾ ਦਾ ਰਾਖਾ ਆ ਗਿਆ, ਪ੍ਰੇਮੀ ਹਾਂ, ਤੇ ਨਾ ਮੈਂ ਤੁਹਾਡੇ ਕਿਸੇ ਧਾਰਮਿਕ ਗ੍ਰੰਥ ਨੂੰ ਪੰਜਾਬੀ 'ਚ ਕਨਵਰਟ ਕਰਨਾ।
ਪ੍ਰੇਮੀ।
ਔਰ ਕੱਲ੍ਹ ਵੀ ਇੱਕ ਸ਼ਲੋਕ ਗਲਤ ਬੋਲ ਰਹੇ ਸੀ, ਗੋਵਿੰਦਾ ਹਮ ਐਸੇ ਅਪਰਾਧੀ। ਮੈਂ ਗੋਵਿੰਦਾ ਨਹੀਂ, ਗੋਵਿੰਦਾ ਕ੍ਰਿਸ਼ਨ, ਚਲੋ ਮੈਂ ਸਭ ਦਾ ਸਤਿਕਾਰ ਕਰਦਾ। ਈਵਨ ਕਿ ਮੈਂ ਗੱਲ ਇਹ ਕਹੀ ਸੀ ਵੀ ਸ਼ਸਤਰ ਹਰ ਕੋਲੇ ਹੈ, ਸ਼ਿਵ ਜੀ ਮਹਾਰਾਜ ਕੋਲੇ ਤ੍ਰਿਸ਼ੂਲ, ਕ੍ਰਿਸ਼ਨ ਜੀ ਕੋਲੇ ਸੁਦਰਸ਼ਨ ਚੱਕਰ, ਰਾਮ ਜੀ ਕੋਲੇ ਤੀਰ ਕਮਾਨ, ਗੁਰੂ ਗੋਬਿੰਦ ਸਿੰਘ ਜੀ ਨੇ ਛੇਵੇਂ ਪਾਤਸ਼ਾਹ ਨੇ ਤਲਵਾਰਾਂ ਪਹਿਨੀਆਂ। ਇਹ ਹੋ ਗਿਆ। ਹੁਣ ਉਹ ਗੋਵਿੰਦਾ ਕਹਿ ਰਿਹਾ, ਗੋਵਿੰਦਾ ਮੀਨਸ ਜਦੋਂ ਕਿ ਗੁਰਬਾਣੀ ਕਹਿੰਦੀ ਗੋਵਿੰਦ ਹਮ ਐਸੇ ਅਪਰਾਧੀ। ਤਾਂ ਉਹ ਹੋ ਰਿਹਾ ਵੀ ਉਹਦੇ ਇਹਦੇ ਤੇ ਪੰਜਾਬੀਆਂ ਨੂੰ
ਔਰ ਇਹਦੀ ਵੈਸੇ ਜਿਹੜੀ ਤੁਸੀਂ ਬਹੁਤ ਵੱਡਾ ਪੁਆਇੰਟ ਰੇਜ਼ ਕੀਤਾ ਹੈਗਾ, ਇਹ ਤੇ ਬਾਕੀ ਭਾਸ਼ਾਵਾਂ ਦੇ ਵਿੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਕਿ ਜੇ ਉੱਥੇ ਹੈ ਨੇ ਗੁਰੂ ਗ੍ਰੰਥ ਸਾਹਿਬ ਜੀ ਤੇ ਆਸਥਾ ਰੱਖਣ ਵਾਲੇ, ਉਹਨਾਂ ਦੀ ਸਹੂਲਤ ਤੋਂ ਲੈ ਕੇ ਇਹਨਾਂ ਨੂੰ ਅਨੁਵਾਦ ਕਰਾਉਣਾ ਚਾਹੀਦਾ, ਕੋਈ ਨਿੱਜੀ ਤੌਰ ਤੇ ਨਹੀਂ ਅਨੁਵਾਦ ਕਰਨਾ ਚਾਹੀਦਾ, ਜਾਂ ਫਿਰ ਇਹਨਾਂ ਨੂੰ ਚੈੱਕ ਐਂਡ ਬੈਲੈਂਸ ਰੱਖਣਾ ਪਏਗਾ।
ਜੀ। ਹਾਂ ਹਾਂ ਕਰਨਾ ਪਊਗਾ ਭਾਜੀ। ਉਹ ਉਹ ਆਪਦੇ ਨਾ ਆਪਦੇ ਆਪ ਨੂੰ ਉਹ ਕਰਨ ਲਈ, ਹਿੱਟ ਕਰਨ ਲਈ ਜਾਂ ਪਬਲਿਸਿਟੀ ਲੈਣ ਲਈ। ਹੁਣ ਉਹ ਮੈਂ ਕੱਲ੍ਹ ਮੈਂ ਗੱਲ ਕੀਤੀ ਸੀ, ਕਹਿੰਦਾ ਪੁਸ਼ਪਾ ਦੇ ਮੈਂ ਆਹ ਆਹ ਚੀਜ਼ਾਂ ਬਦਲਾਈਆਂ, ਗਾਲਾਂ ਸੀ। ਮੈਂ ਪੁਸ਼ਪਾ ਵਨ ਵੇਲੇ ਕਿੱਥੇ ਸੀ ਤੁਸੀਂ? ਪੁਸ਼ਪਾ ਵਨ 'ਚ ਕਿੰਨਾ ਗੰਦ ਸੀ, ਤੁਸੀਂ ਦੂਜੀ ਵਨ ਕਿਉਂ ਦਿੱਤੀ?
ਹੂੰ ਐਨੀਮਲ 'ਚ ਕਿੰਨਾ ਗੰਦ,
ਐਨੀਮਲ 'ਚ ਕਿੰਨਾ ਗੰਦ ਹੈ, ਕੇ ਜੀ ਐਫ 'ਚ ਕਿੰਨਾ ਗੰਦ ਹੈ, ਉਹ ਕਿਉਂ ਬੰਨ ਦਿੱਤੀਆਂ? ਸੋ ਮੈਂ ਅਸੀਂ ਸੌਫਟ ਟਾਰਗੇਟ ਆ ਤਾਂ ਆਉਂਦੇ ਹੋ, ਹੋਰ ਕੋਈ ਸਿੰਗਰ ਬੋਲੇ ਨਾ ਬੋਲੇ, ਪਰ ਮੈਂ ਹੁਣ ਇਹਦੇ 'ਚ ਚੱਲੂੰਗਾ ਅੱਗੇ। ਚਲੋ ਮੈਂ ਨਹੀਂ, ਸ਼ਾਇਦ ਅਕਾਲ ਪੁਰਖ ਵੱਲੋਂ ਕੋਈ ਆਵਾਜ਼ ਆਈ ਹੈ ਵੀ ਆਪਾਂ ਨੂੰ ਬੋਲਣਾ ਚਾਹੀਦਾ। ਦੇਖੋ ਜੀ, ਕਿੱਡੇ ਕਿੱਡੇ ਬੁੱਧੀਜੀਵੀ ਇੱਥੇ ਸਾਡੇ ਕੋਲੇ, ਦੇਬੀ ਮਖਸੂਸਪੁਰੀ, ਪਾਤਰ ਸਾਹਿਬ, ਗੁਰਸ਼ਰਨ ਸਿੰਘ ਵਰਗੇ, ਅੰਮ੍ਰਿਤਾ ਪ੍ਰੀਤਮ ਵਰਗੇ, ਉਹਨਾਂ ਨੂੰ ਪੰਜਾਬੀ ਦਾ ਕੋਈ ਫਿਕਰ ਨਹੀਂ ਸੀਗਾ। ਕਿੱਡੇ ਕਿੱਡੇ ਵੱਡੇ ਸ਼ਮਸ਼ੇਰ ਸੰਧੂ ਜੀ, ਬਾਬੂ ਸਿੰਘ ਮਾਨ ਜੀ, ਕਿਸੇ ਨੇ ਨਹੀਂ ਕਦੀ ਕਿਹਾ ਵੀ ਯਾਰ ਤੁਸੀਂ ਦਾਰੂ ਦੀ ਗੱਲ ਕਿਉਂ ਕਰਦੇ ਹੋ, ਕਿਸੇ ਨੇ ਨਹੀਂ ਕਦੀ ਕਿਹਾ ਹਥਿਆਰਾਂ ਦੀ ਗੱਲ ਕਿਉਂ ਕਰਦੇ। ਹਥਿਆਰ ਚੱਕਣ ਦਾ ਤਰੀਕਾ ਗਲਤ ਹੋ ਸਕਦਾ ਹੈ, ਹਥਿਆਰ ਨੂੰ ਸੰਭਾਲਣਾ ਕਿਵੇਂ ਆ, ਰੱਖਣਾ ਕਿਵੇਂ ਆ, ਉਹਦਾ ਫਰਕ ਹੋ ਸਕਦਾ। ਪਰ ਇਹ ਤੁਸੀਂ ਹਥਿਆਰ ਵਰਤੋ ਹੀ ਨਾ, ਫਿਰ ਤਾਂ ਫਿਰ ਤਾਂ ਸਾਡੇ ਨਾਲ ਅੰਗਰੇਜ਼ਾਂ ਤੋਂ ਉਹੀ ਅੰਗਰੇਜ਼ਾਂ ਵਾਲੀ ਨੀਤੀ ਹੋ ਰਹੀ ਹੈ ਵੀ ਇਹਨਾਂ ਦੀ ਪਹਿਲਾਂ ਪੰਗਤ ਖਤਮ ਕਰੋ, ਫਿਰ ਨਿਸ਼ਾਨ ਸਾਹਿਬ ਖਤਮ ਕਰੋ, ਫਿਰ ਜਿਹੜਾ ਹੈਗਾ ਹਥਿਆਰ ਖਤਮ ਕਰੋ। ਤੇ ਫਿਰ ਤਾਂ ਗੁਰੂ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਭੇਡ ਭੇਡ ਦੇ ਬਰਾਬਰ ਆ ਜੇ ਤੁਹਾਡੇ ਕੋਲ ਸ਼ਸਤਰ ਨਹੀਂ। ਮੈਂ ਹੁਣ ਸ਼ਲੋਕ ਨਹੀਂ ਕੋਟ ਕਰਦਾ ਵਿੱਚ ਵੀ ਤੁਸੀਂ ਭੇਡ ਦੇ ਬਰਾਬਰ ਹੋ ਜੇ ਤੁਸੀਂ ਸ਼ਸਤਰ ਨਹੀਂ ਚੱਕਦੇ। ਔਰ ਸ਼ਸਤਰ ਚੱਕੇ ਸੀ ਤਾਂ ਕਾਬਲ, ਸ਼ਾਇਦ ਕਾਬਲ ਤੋਂ ਹੀ ਲਿਆਂਦੀਆਂ ਸੀ ਨਾ ਆਪਾਂ, ਤਾਂ ਕਾਬਲ ਤੋਂ ਮੁੜ ਕੇ ਲਿਆਂਦੀਆਂ ਹਜ਼ਾਰਾਂ ਧੀਆਂ ਭੈਣਾਂ। ਸ਼ਸਤਰ ਚੱਕੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਨੇ ਸ਼ਸਤਰ ਚੱਕੇ ਸੀ ਤੇ ਅਬਦਾਲੀ ਨੂੰ ਕਿਹਾ ਸੀ ਵੀ ਚੱਲ ਪੁੱਤ, ਉਹ ਕਹਿੰਦਾ ਮੇਰਾ ਪੋਤਾ ਆਊਗਾ, ਮੇਰਾ ਪੋਤਾ ਵੀ ਅੱਗੋਂ ਲੜੂਗਾ, ਸ਼ਸਤਰਾਂ ਨਾਲ ਹੀ ਲੜੇ ਸੀ। ਤੋ ਇਹ ਮਤਲਬ ਜਾਂ ਤਾਂ ਕਹਿ ਲਓ ਉਹਦੀ ਪਰਸਨਲ ਕੋਈ ਹੈਗਾ ਇੰਟਿਊਸ਼ਨ ਹਿੱਟ ਹੋਣ ਦੀ, ਤੇ ਜਾਂ ਕੋਈ ਪਿੱਛੇ ਸਾਜ਼ਿਸ਼ ਚੱਲ ਰਹੀ ਹੈ। ਸਿੱਖਾਂ ਨਾਲ, ਸਿੰਘ ਨਾਲ ਤਾਂ ਸ਼ਸਤਰ ਰਹੂਗਾ, ਸਿੰਘ ਦੀ ਪਛਾਣ ਹੀ ਸ਼ਸਤਰ।
ਪਛਾਣ ਕੀ ਗੱਲਾਂ 'ਚ ਪਤਾ ਨਹੀਂ ਲੱਗਾ ਕਿ ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ ਹਨਾ, ਹੁਣ ਵੇਲਾ ਵੀ ਹੋ ਗਿਆ, ਆਪਾਂ ਇੱਕ ਦੂਜੇ ਨੂੰ ਹਨਾ ਵੇਲਾ ਆ ਗਿਆ।
ਹਾਂਜੀ ਹਾਂ, ਵਿਦਾ ਕਹਿੰਦਾ। ਹਾਂਜੀ ਹਾਂ,
ਤੇ ਜਾਂਦੇ ਜਾਂਦੇ ਗਾਣੇ ਤੇ ਤੁਹਾਡੇ ਸਾਰੇ ਸੁਪਰ ਹਿੱਟ ਆ ਨਾ, ਕਹਿੰਦੇ ਮਾਲੀ ਨੂੰ ਤੇ ਬਾਗ ਦੇ ਵਿੱਚ ਲੱਗੇ ਸਾਰੇ ਫੁੱਲ ਸੋਹਣੇ ਲੱਗਦੇ ਨਾ, ਪਰ ਜਿਹੜਾ ਰੀਝ ਦੇ ਨਾਲ ਤੁਸੀਂ ਗੁਣਗੁਣਾਉਂਦੇ, ਜਿਹਨੂੰ ਆਪਾਂ ਕਹਿੰਦੇ ਨਾ ਮੁਖੜਾ।
thank you. ਅੱਛਾ ਜੀ, ਪਤਾ ਹਾਂ ਜੀ, ਮੁਖੜਾ, ਹਾਂ ਜੀ ਹਾਂ।
ਹੂੰ
ਉਹ ਜਿਵੇਂ ਸੀਗਾ ਜਿਹੜਾ ਮੈਨੂੰ ਖੁਦ ਨੂੰ ਲੱਗਦਾ ਮੈਂ ਸੋਹਣਾ ਲਿਖਿਆ ਸੀਗਾ, ਗੋਰਾ ਮਾਹੀ ਨੀ ਗੋਰਾ ਗੋਰਾ ਮਾਹੀ ਮੇਰਾ ਸੋਹਣਾ ਮਾਹੀ ਨੀ ਗੋਰਾ ਗੋਰਾ ਮਾਹੀ, ਲੜਦਾ ਲੜਦਾ ਰਹਿੰਦਾ ਨੀ, ਲੜ ਕੇ ਬੋਲੇ ਵੀ ਨਾ, ਰੁੱਸ ਕੇ ਲੁਕ ਜਾ ਕਿਧਰੇ ਤਾਂ ਭੈੜਾ ਟੋਲੇ ਵੀ ਨਾ, ਦੇਂਦਾ ਗਾਲੀ ਗਾਲੀ ਨੀ ਕਰਦਾ ਲੋੜਾ ਮਾਹੀ, ਗੋਰਾ ਮਾਹੀ।
ਹੂੰ ਚਲੋ ਬਹੁਤ
ਇੱਕ ਅਸੀਂ ਕਰ ਰਹੇ ਹਾਂ ਜੀ ਧਾਰਮਿਕ ਗੀਤ, ਸ਼ਾਇਦ ਪਰਸੋਂ ਮਤਲਬ ਵੀਹ ਤਰੀਕ ਨੂੰ ਰਿਲੀਜ਼ ਹੋ ਜਾਊਗਾ।
ਜੀ।
ਉਹ ਸੁਣਨ ਵਾਲੀ ਸੁਣਿਓ ਜ਼ਰੂਰ, ਦੱਸਿਓ ਜ਼ਰੂਰ।
ਪੱਕਾ ਜੀ।
ਉਹ ਜਦੋਂ ਗੁਰੂ ਸਾਹਿਬ ਦਾ ਸਾਰੇ ਪਰਿਵਾਰ ਦਾ ਵਿਛੋੜਾ ਪੈ ਜਾਂਦਾ, ਤਾਂ ਇਹ ਲਿਖਣ ਦੀ ਕੋਸ਼ਿਸ਼ ਕੀਤੀ ਮੈਂ ਵੀ ਮੌਤ ਹੋਣੀ ਵੀ ਕੁਰਲਾ ਉੱਠੀ ਵੀ ਆ ਗਈ। ਉਹ ਅਸੀਂ ਕਹਿੰਦੀ ਹੈ, ਬਾਦਸ਼ਾਹ ਦਰਵੇਸ਼ ਤੈਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਵੇ। ਮੈਂ ਬੋਲ ਕੇ ਦੱਸ ਦੇਣਾ, ਲੰਬਾ ਹੋ ਜਾਊਗਾ। ਦਾਨੀ ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਵੇ, ਕੀ ਲੈਣਾ ਕੀ ਸੀ ਲੈਣਾ ਕਸ਼ਮੀਰ ਦਿਆਂ ਪੰਡਤਾਂ ਤੋਂ, ਦਿੰਦਾ ਹੋਰ ਦਰਵਾਜ਼ੇ ਵੱਲ ਤੋਰ ਖਾਵੇ। ਇੰਨੀ ਉਮਰ ਨਿੱਕੀ ਵੱਡੇ ਫੈਸਲੇ ਨੇ ਦਿੱਤਾ ਕੁੱਲ ਜਹਾਨ ਝੰਜੋੜ ਖਾਵੇ। ਉਹ ਫਿਰ ਅੱਗੋਂ ਗੁਰੂ ਸਾਹਿਬ ਦਾ ਜਵਾਬ ਵੀ ਆ, ਸੁਣਿਓ ਜ਼ਰੂਰ, ਦੱਸਿਓ।
ਪੱਕਾ ਜੀ, ਪੱਕਾ ਜੀ।
ਹਾਂਜੀ।